ਆਪਣੀ ਉਦਾਸੀ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਉਦੋਂ ਸ਼ੇਰ ਮੈਨੂੰ ਇਹ ਚੇਤੇ ਆਉਂਦਾ ਸੀ ਪਾਤਰ ਦਾ ਕਿ ਕਿਉਂ ਜਗਾਵਾਂ ਸੁੱਤਿਆਂ ਲਫ਼ਜ਼ਾਂ ਨੂੰ ਮੈਂ, ਜਦ ਕੋਈ ਗੱਲ ਹੀ ਨਹੀਂ ਆਖਣ ਦੇ ਲਈ। ਕੀ ਕਾਰਨ ਹੈ ਇਸ ਉਦਾਸੀ ਦਾ? ਉਹ ਇਹ ਕਿ ਜਿੱਦਾਂ ਇੱਕ ਦੋਸਤ ਦੱਸ ਕੇ ਗਏ ਆ ਕਿ ਆਪਣੀ ਸ਼ਹਾਦਤ ਤੋਂ ਕੁਝ ਪਲ ਪਹਿਲਾਂ ਸਰਦਾਰ ਭਗਤ ਸਿੰਘ ਜਿਹੜੀ ਕਿਤਾਬ ਪੜ੍ਹ ਰਹੇ ਸੀ, ਪਾਸ਼ ਨੇ ਕਿਹਾ ਕਿ ਆਪਾਂ ਉਦੋਂ ਅਗਲਾ ਵਰਕਾ ਉਲੱਦਣਾ। ਸੱਚੀ ਗੱਲ ਇਹ ਆ, ਮੈਨੂੰ ਇੱਦਾਂ ਲੱਗਦਾ ਕਿ ਉਦੋਂ ਅਗਲਾ ਵਰਕਾ ਉਲੱਦਿਆ ਗਿਆ ਸੀ, ਕਿਉਂਕਿ 1931 ਤੋਂ ਬਾਅਦ ਜਿਸ ਵੇਲੇ ਮੈਂ ਸੁਰਤ ਸੰਭਾਲੀ, ਜਾਂ ਤੁਹਾਡੇ ਚੋਂ ਬਹੁਤ ਬੰਦੇ ਜਿਸ ਵੇਲੇ ਜਵਾਨੀ 'ਚ ਸੀ, ਹਿੰਦੁਸਤਾਨ ਦੇ ਵਿੱਚ ਖੱਬੇ ਪੱਖੀ ਲਹਿਰ ਬਹੁਤ ਮਜ਼ਬੂਤ ਸੀ। ਇਤਿਹਾਸ ਇਸ ਗੱਲ ਦਾ ਗਵਾਹ ਆ ਕਿ ਕਮਿਊਨਿਸਟ ਪਾਰਟੀ ਮੁੱਖ ਅਪੋਜੀਸ਼ਨ ਪਾਰਟੀ ਸੀ ਔਰ ਏ ਕੇ ਗੋਪਾਲਨ ਉਹਦਾ ਲੀਡਰ ਸੀ। ਤੇ ਮੇਰਾ ਚਾਅ ਉਹਨਾਂ ਦਿਨ 'ਚ ਤੁਹਾਡੇ ਅੰਦਰ ਹੀ ਬਹੁਤ ਸਿਖਰ ਤੇ ਸੀ। ਉਹਦਾ ਕਾਰਨ ਸੀ, ਕੋਈ ਤਬਕਾ ਦੇਖ ਲਓ, ਵਿਦਿਆਰਥੀਆਂ ਤੋਂ ਸ਼ੁਰੂ ਕਰ ਲਓ, ਇਸਤਰੀ ਸਭਾਵਾਂ ਤੋਂ ਸ਼ੁਰੂ ਕਰ ਲਓ, ਕਿਸਾਨ ਸਭਾਵਾਂ ਤੋਂ ਸ਼ੁਰੂ ਕਰ ਲਓ, ਸਾਰੇ ਪੇਸ਼ਿਆਂ ਦੀਆਂ ਮਜ਼ਦੂਰ ਜਥੇਬੰਦੀਆਂ ਤੋਂ ਸ਼ੁਰੂ ਕਰ ਲਓ, ਪੱਤਰਕਾਰੀ ਤੋਂ ਸ਼ੁਰੂ ਕਰ ਲਓ, ਸਾਹਿਤ ਤੋਂ ਸ਼ੁਰੂ ਕਰ ਲਓ, ਨਾਟਕ ਤੋਂ ਸ਼ੁਰੂ ਕਰ ਲਓ, ਆਪਾਂ ਛਾਏ ਹੋਏ ਸੀ ਸਾਰੇ ਥਾਂ ਤੇ। ਮੈਂ ਉਦਾਸ ਹਾਂ ਇਸ ਗੱਲ ਕਰਕੇ ਕਿ ਆਪਾਂ ਕੌਮੀ ਤੇ ਕੌਮਾਂਤਰੀ ਪੱਧਰ ਤੇ ਹੁਣ ਉੱਦਾਂ ਦੇ ਹੈ ਨਹੀਂ। ਕੌਮਾਂਤਰੀ ਪੱਧਰ ਤੇ ਆਪਾਂ ਸਾਰਿਆਂ ਨੂੰ ਪਤਾ ਕਿ ਕਿਹਨਾਂ ਕਿਹਨਾਂ ਮੁਲਕਾਂ ਦੇ ਵਿੱਚ ਕਮਿਊਨਿਸਟ ਹਕੂਮਤਾਂ ਸੀਗੀਆਂ, ਔਰ ਅਮਰੀਕਾ ਜਾਂ ਉਹਦੇ ਵਰਗੇ ਹੋਰ ਜਿੱਦਾਂ ਅੱਜ ਦਣਦਣਾਉਂਦੇ ਆ, ਹਿੱਕ ਤੇ ਆ ਕੇ ਝੰਡਾ ਗੱਡਤਾ ਸੀ ਕਿਊਬਾ ਦੇ ਵਿੱਚ, ਇੱਦਾਂ ਦਣਦਣਾਉਂਦੇ ਨਹੀਂ ਸੀ। ਇਹ ਮੇਰੀ ਉਦਾਸੀ ਦਾ ਮੁੱਖ ਕਾਰਨ ਹੈ। ਦੂਜਾ ਕਾਰਨ ਇਹ ਆ ਕਿ ਅੱਜ ਦੀ ਦੁਨੀਆ ਵਿੱਚ ਸਮਾਜਵਾਦ ਦੀ ਸਭ ਤੋਂ ਵੱਡੀ ਲੋੜ ਆ। ਉਦਾਸ ਮੈਂ ਇਸ ਕਰਕੇ ਹਾਂ ਕਿ ਅੱਜ ਦੀ ਦੁਨੀਆ ਦੇ ਵਿੱਚ ਸਮਾਜਵਾਦੀ ਇਨਕਲਾਬ ਦੀ ਸੰਭਾਵਨਾ ਮੈਨੂੰ ਨਜ਼ਰ ਨਹੀਂ ਆ ਰਹੀ। ਉਹਦਾ ਇੱਕ ਕਾਰਨ ਆ, ਕਾਰਨ ਇਹ ਕਿ ਪਿਛਲ ਭੁਆਂਟਣੀ ਇਹਨਾਂ ਸਰਮਾਏਦਾਰਾਂ ਨੂੰ ਜਾਂ ਹੋਰਾਂ ਨੂੰ ਨਹੀਂ, ਸਾਰਿਆਂ ਨੂੰ ਵੱਜੀ, ਵੱਜੀ ਇਹਨਾਂ ਨੂੰ ਵੀ ਆ। ਮਿਸਾਲ ਦੇ ਤੌਰ ਤੇ ਕੋਈ ਮਾੜੀ ਮੋਟੀ ਜਿਹੜੀ ਪਾਰਲੀਮੈਂਟਰੀ ਜਮਹੂਰੀਅਤ ਹੁੰਦੀ ਆ, ਇਹ ਮੁਲਕਾਂ ਵਿੱਚ ਸੀਗੀ, ਹਿੰਦੁਸਤਾਨ ਵਿੱਚ ਵੀ ਸੀਗੀ। ਮੈਂ 100% ਇਸ ਗੱਲ ਤੋਂ ਇਨਕਾਰ ਨਹੀਂ ਕਰਦਾ। ਵਿਧਾਨ ਨੂੰ ਲੋਕ ਪੁੱਛਦੇ ਸੀ, ਕਾਨੂੰਨ ਦਾ ਵੀ ਰਿਵਾਜ ਸੀ, ਦ੍ਰਿੜ ਹੁੰਦਾ ਸੀ ਕਾਨੂੰਨ, ਪਰ ਇਸ ਪੱਧਰ ਤੇ ਨਹੀਂ ਜਿਸ ਪੱਧਰ ਤੇ ਹੁਣ ਆ। ਹੁਣ ਅੱਜ ਅਮਰੀਕਾ ਵਿੱਚ ਵੀ ਤੇ ਹਿੰਦੁਸਤਾਨ ਵਿੱਚ ਵੀ ਹਾਲਤ ਇਹ ਹੋ ਗਈ ਆ ਕਿ ਲਿਖਤੀ ਵਿਧਾਨ ਗਿਆ ਐਵੇਂ ਹੀ। ਸਰਕਾਰੀ ਜਿੰਨੀਆਂ ਵੀ ਏਜੰਸੀਆਂ ਇੱਕ ਦੋ ਬੰਦਿਆਂ ਦੀ ਜੇਬ 'ਚ ਆ, ਨਾ ਵਿਧਾਨ ਹਿੰਦੁਸਤਾਨ ਦੇ ਵਿੱਚ, ਨਾ ਕੋਈ ਕਾਨੂੰਨ ਤੇ ਨਾ ਅਦਾਲਤਾਂ, ਉਹਨਾਂ ਦੀ ਪੁੱਛ ਨਹੀਂ। ਤੇ ਜਿਨ੍ਹਾਂ ਲੋਕਾਂ ਨੇ ਇਸ ਸਾਰੀ ਗੱਲ ਨੂੰ ਨੱਥ ਪਾਉਣੀ ਸੀ ਕਮਿਊਨਿਸਟ ਪਾਰਟੀਆਂ ਨੂੰ, ਮੇਰੀ ਉਦਾਸੀ ਦਾ ਕਾਰਨ ਇਹ ਆ ਕਿ ਉਹ ਪਾਰਟੀਆਂ ਵੀ ਹੈ ਨਹੀਂ, ਜੇ ਹੈਗੀਆਂ ਤਾਂ ਬਹੁਤ ਕਮਜ਼ੋਰ ਆ। ਜਿਸ ਵੇਲੇ ਮੈਂ